ਸਿਕਲੀਗਰ ਉਹ ਹੁੰਦਾ ਹੈ ਜੋ ਤਾਲਾ ਕੁੰਜੀ ਲਾਉਂਦਾ ਹੈ, ਸਿਕਲੀਗਰ ਉਹ ਹੁੰਦਾ ਜੋ ਬੱਠਲ ਦੀ ਕਾਰੀ ਲਾਉਂਦਾ ਹੈ। ਅਸੀਂ ਸਿਕਲੀਗਰ ਨਹੀਂ ਆ, ਅਸੀਂ ਲੋਹੇ ਦੀ ਸਿਕਲ ਬਣਾ ਕੇ ਦਿੱਤੀ ਸੀ ਗੁਰੂ ਮਹਾਰਾਜ ਨੂੰ, ਤੇ ਸਾਡਾ ਸਿਕਲਗਰ ਪਰਿਵਾਰ ਹੈ। ਛੇਵੇਂ ਪਾਤਸ਼ਾਹ ਆਖਣ ਲੱਗਿਆ ਕਿ ਐਵੇਂ ਕਰੋ, ਪਹਿਲੇ ਜਿੰਨੇ ਸ਼ਸਤਰ ਬਣਾਏ ਆਪਾਂ ਇਹ ਸਾਰੇ ਸਿੱਧੇ ਕਰਾਓ ਉਹਨਾਂ ਕੋਲੇ। ਤੇ ਜਿਹੜੇ ਬਲ ਪਏ ਸੀ, ਫਿਰ ਬਲ ਪਾ ਕੇ ਉਹਨਾਂ ਨੂੰ ਧਾਰ ਬਣਾਈ, ਧਾਰ ਬਣਾ ਕੇ ਤੇ ਗੁਰੂ ਛੇਵੇਂ ਪਾਤਸ਼ਾਹ ਨੂੰ ਦਿਖਾਇਆ। ਹੁਣ ਇਹ ਜੰਗ ਵੇਲੇ ਜਵਾਬ ਨਹੀਂ ਦੇਊਗਾ। ਮਹਾਰਾਜ ਹੋ ਗਏ ਖੁਸ਼। ਆ ਆ ਨਕਲ ਹੈ ਉਹਦੀ ਨਾਗਣੀ ਦੀ। ਤੇ ਅਜੇ ਵੀ ਸਾਡਾ ਪਰਿਵਾਰ ਜਿੰਨਾ ਵੀ ਹੈਗਾ, ਇਹ ਅਸੀਂ ਸ਼ਸਤਰ ਬਣਾਈ ਜਾਂਦੇ ਆ, ਤੇ ਜਿਹੜਾ ਸਿੱਖ ਪਰਿਵਾਰ ਹੈ ਉਹਨੂੰ ਅਸੀਂ ਵੇਚੀ ਜਾਂਦੇ ਆ। ਆਹ ਨਿਸ਼ਾਨ ਸਾਹਿਬ ਗੁਰੂ ਦਾ, ਗੁਰੂ ਸਾਹਿਬ ਗੁਰੂ ਛੇਵੇਂ ਪਾਤਸ਼ਾਹ ਦਾ ਆਹ ਨਿਸ਼ਾਨ ਸਾਹਿਬ ਅਸੀਂ ਆਪਣੇ ਹੱਥੋਂ ਤਿਆਰ ਕੀਤਾ।
Pro Punjab Tv ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ। ਗੰਗਾਨਗਰ ਤੋਂ ਸਿਕਲੀਗਰ ਪਰਿਵਾਰ ਹੈ ਜਿਹੜਾ ਕਿ SriFatehgarhSahib ਆਇਆ ਹੋਇਆ ਹੈ, ਜਿੱਥੇ ਜਿਹੜਾ ਜਿਨ੍ਹਾਂ ਵੱਲੋਂ ਸ਼ਸਤਰ ਨੇ ਜਿਹੜੇ ਕਿ ਬਣਾਏ ਜਾ ਰਹੇ ਨੇ। ਇਤਿਹਾਸ ਆ ਜਿਹੜਾ ਕਿ ਇਹਨਾਂ ਦਾ ਛੇਵੇਂ ਪਾਤਸ਼ਾਹ ਜੀ ਦੇ ਨਾਲ ਜੁੜਿਆ ਹੋਇਆ ਹੈ ਤੇ ਉਹਨਾਂ ਵੱਲੋਂ ਬਖਸ਼ਿਸ਼ ਹੈ ਜਿਹੜੀ ਇਹਨਾਂ ਨੂੰ ਮਿਲੀ ਹੋਈ ਹੈ ਤੇ ਪੂਰਾ ਇਤਿਹਾਸ ਕੀ ਆ, ਸਾਡੇ ਨਾਲ ਬਾਬਾ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਮਹਾਰਾਜ ਜੀ, ਸਾਨੂੰ ਆਹ ਜਿਹੜਾ ਸੋਲਾਂ ਪ੍ਰਕਾਰ ਦੇ ਕਾਰੀਗਰ ਮਹਾਰਾਜ ਨੇ ਸੱਦੇ ਸੀ, ਤੇ ਗਾੜੀਆ ਲੁਹਾਰ ਵੀ ਆਇਆ ਸੀ ਤੇ ਮੁਸਲਮਾਨ ਵੀ ਆਏ ਸੀ, ਤੇ ਜਿੰਨੇ ਵੀ ਕਾਰੀਗਰ ਸੀ ਸਾਰੇ ਸਾਰੇ ਸਾਡੀ ਕੌਮ ਨਹੀਂ ਆਈ ਸੀ।
ਜੀ, ਜੀ, ਜੀ,
ਇੱਕ ਉਹਨਾਂ ਨੇ ਸਾਰਿਆਂ ਨੇ ਸ਼ਸਤਰ ਬਣਾਏ, ਖੰਜਰ ਤੇ ਤੇਰੇ ਨਾਂ ਕੀ ਕਿਰਪਾਨਾਂ ਤੇ ਖੰਡੇ, ਢਾਈ ਫੁੱਟੇ, ਤਿੰਨ ਫੁੱਟੇ ਤੇ ਸਾਢੇ ਤਿੰਨ ਫੁੱਟੇ, ਉਹ ਬਣਾ ਬਣਾ ਕੇ ਛੇਵੇਂ ਪਾਤਸ਼ਾਹ ਨੇ ਕੋਲੇ ਲੈ ਗਏ ਤੇ ਉਹਨਾਂ ਦੇ ਕੋਲ ਧਾਰ ਨਹੀਂ ਬਣੀ।
ਜੀ, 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 ਜੀ,
ਉਹ ਇੱਧਰ ਬਲ ਪਾਉਂਦੇ ਸੀ, ਇੱਧਰ ਪੈ ਜਾਂਦਾ ਸੀ, ਕਿਉਂਕਿ ਲੰਬਾ ਸੀ ਨਾ ਉਹ, ਉਹ ਇੱਧਰ ਬਲ ਪਾਉਂਦੇ ਇੱਧਰ ਪੈ ਜਾਂਦਾ ਸੀ, ਫਿਰ ਮੌਕੇ ਧਾਰ ਨਹੀਂ ਪੈਣੀ।
ਜੀ,
ਮਹਾਰਾਜ ਨੇ ਆਖਰ ਦਿਖਾਇਆ ਸ਼ਸਤਰ, ਤੋ ਸ਼ਸਤਰ ਵਾਲੇ ਉਹਨੇ ਜੰਗ ਵੇਲੇ ਇਹ ਜਵਾਬ ਦੇਣਗੇ।
ਜੀ,
ਕਹੇ ਕਰੋ, ਉਹ ਹੁੰਦੇ ਸਿਕਲਗਰ।
ਜੀ,
ਸਿਕਲੀਗਰ ਉਹ ਹੁੰਦਾ ਜੋ ਤਾਲਾ ਕੁੰਜੀ ਲਾਉਂਦਾ ਹੈ, ਸਿਕਲੀਗਰ ਉਹ ਹੁੰਦਾ ਜੋ ਬੱਠਲ ਦੀ ਕਾਰੀ ਲਾਉਂਦਾ ਹੈ।
ਜੀ,
ਅਸੀਂ ਸਿਕਲੀਗਰ ਨਹੀਂ ਆ, ਅਸੀਂ ਲੋਹੇ ਦੀ ਸਿਕਲ ਬਣਾ ਕੇ ਦਿੱਤੀ ਸੀ ਗੁਰੂ ਮਹਾਰਾਜ ਨੂੰ, ਤੇ ਸਾਡਾ ਸਿਕਲਗਰ ਪਰਿਵਾਰ ਹੈ।
ਜੀ, ਜੀ। ਤੇ ਬਖਸ਼ਿਸ਼ ਮਿਲੀ ਹੈ ਫਿਰ ਗੁਰੂ ਵੱਲੋਂ ਤੁਹਾਨੂੰ?
ਫਿਰ ਗੁਰੂ ਵੱਲੋਂ ਇਹ ਆਖਿਆ ਗੁਰੂ ਨੇ ਵੀ ਇਹ ਕਰੋ, ਉਹਨਾਂ ਨੂੰ ਸੱਦੋ।
ਜੀ,
ਅਸੀਂ ਉਸ ਟਾਈਮ ਰਹਿੰਦੇ ਸੀ ਚਿਤੌੜਗੜ੍ਹ, ਸਾਡਾ ਗੜ੍ਹ ਸੀ ਉੱਥੇ ਚਿਤੌੜਗੜ੍ਹ, ਅਜੇ ਵੀ ਰਹਿੰਦੇ ਨੇ ਉੱਥੇ ਸਾਡੇ ਸਿਕਲੀਗਰ।
ਜੀ, ਜੀ, ਜੀ,
ਅੱਛਾ, ਫਿਰ ਉੱਥੇ ਕੀ ਕੀਤਾ ਵੀ ਉਹਨਾਂ ਨੂੰ ਸਾਨੂੰ ਸੱਦਿਆ, ਫਿਰ ਅਸੀਂ ਗਏ ਛੇਵੇਂ ਪਾਤਸ਼ਾਹ ਕੋਲੇ, ਕਿ ਐਂ ਕਰੋ, ਛੇਵੇਂ ਪਾਤਸ਼ਾਹ ਆਖਣ ਲੱਗਿਆ ਕਿ ਐਵੇਂ ਕਰੋ, ਪਹਿਲੇ ਜਿੰਨੇ ਸ਼ਸਤਰ ਬਣਾਏ ਆਪਾਂ ਇਹ ਸਾਰੇ ਸਿੱਧੇ ਕਰਾਓ ਉਹਨਾਂ ਕੋਲੇ।
ਜੀ, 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 ਜੀ,
ਇਹ ਸਿੱਧੇ ਕਰਾ ਕੇ ਤੇ ਫਿਰ ਅੱਗੇ ਕੰਮ ਸ਼ੁਰੂ ਕਰਾਂਗੇ।
ਜੀ।
ਫਿਰ ਉਹ ਸ਼ਸਤਰ ਸਾਰੇ ਸਿੱਧੇ ਕੀਤੇ ਜਿਹੜੇ ਬਲ ਪਏ ਸੀ।
ਜੀ।
ਫਿਰ ਬਲ ਪਾ ਕੇ ਉਹਨਾਂ ਨੂੰ ਧਾਰ ਬਣਾਈ।
ਜੀ।
ਧਾਰ ਬਣਾ ਕੇ ਤੇ ਗੁਰੂ ਛੇਵੇਂ ਪਾਤਸ਼ਾਹ ਨੂੰ ਦਿਖਾਇਆ।
ਜੀ।
ਦਿਖਾ ਕੇ ਆਖਣਗੇ, ਗੁਰੂ ਛੇਵੇਂ ਪਾਤਸ਼ਾਹ ਕਹਿਣਗੇ, ਦੇਖੋ ਪਹਿਲੇ ਸ਼ਸਤਰ ਕਿੱਦਾਂ ਦਾ ਸੀ, ਹੁਣ ਉਹੀ ਸ਼ਸਤਰ ਕਿੱਦਾਂ ਦਾ ਬਣ ਗਿਆ ਇਹ।
ਜੀ।
ਹੁਣ ਇਹ ਜੰਗ ਵੇਲੇ ਜਵਾਬ ਨਹੀਂ ਦੇਊਗਾ।
ਜੀ।
ਮਹਾਰਾਜ ਹੋ ਗਏ ਖੁਸ਼।
ਜੀ।
ਮਹਾਰਾਜ ਕਹਿਣ ਲੱਗੇ, ਬਹੁਤ ਅੱਛਾ ਇਹਨਾਂ ਨੇ ਕੰਮ ਕੀਤਾ ਹੈ ਤੇ ਅੱਛਾ ਇਹ ਪਰਿਵਾਰ ਇਹ।
ਜੀ।
ਫਿਰ ਇੱਕ ਵਾਰ ਉਹਨਾਂ ਨੇ ਹੋਰ ਲੋਹਾ ਲਿਆ ਕੇ ਦਿੱਤਾ, ਫਿਰ ਹੋਰ ਕੰਮ ਕੀਤਾ ਕਿਲੇ ਦੇ ਵਿੱਚ ਹੀ, ਅਨੰਦਪੁਰ ਗੜ੍ਹ ਦੇ ਵਿੱਚ ਹੀ, ਲੋਹਗੜ੍ਹ ਕਿਲੇ 'ਚ ਉੱਥੇ ਕੰਮ ਸ਼ੁਰੂ ਕੀਤਾ ਸੀ ਮਹਾਰਾਜ ਨੇ।
ਜੀ। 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 ਬਾਬਾ ਜੀ, ਕਿੰਨੇ ਤਰ੍ਹਾਂ ਦੇ ਸ਼ਸਤਰ ਨੇ ਜਿਹੜੇ ਤੁਹਾਡੇ ਵੱਲੋਂ ਬਣਾਏ ਜਾਂਦੇ ਨੇ ਤੇ ਕਿਹੜੇ-ਕਿਹੜੇ ਕੰਮ ਆਉਂਦੇ ਨੇ?
ਅੱਛਾ, ਇਹ ਸ਼ਸਤਰ ਹੁਣ ਨਾਗਣੀ ਬਣਾ ਕੇ ਦਿੱਤੀ ਸੀ ਬਾਬਾ ਬਚਿੱਤਰ ਸਿੰਘ ਜੀ, ਉਹ ਵੀ ਉਹ ਵੀ ਉਹ ਵੀ ਸਾਡੀ ਬਣੀ ਸੀ।
ਜੀ, ਦਿਖਾਓਗੇ ਜੀ? ਜੀ।
ਅੱਛਾ, ਉਹ ਸੀ ਸਾਢੇ ਸੱਤ ਫੁੱਟ ਦੀ।
ਜੀ।
ਉਹ ਵੇਖੋ ਜੀ, ਉਹ ਪੱਕੇ ਲੋਹੇ ਦੀ ਬਣਾ ਕੇ ਦਿੱਤੀ ਅਸੀਂ। ਉਹ ਸੱਤ ਤਵੀ ਦੇ ਪਾਰ ਟੱਪੀ, ਅਜੇ ਵੀ ਮੌਜੂਦ ਹੈ ਇਤਿਹਾਸ।
ਜੀ।
ਤੇ ਸਾਡੇ ਉਹ ਨਾਗਣੀ ਬਣਾ ਕੇ ਦਿੱਤੀ, ਉਹਦੀ ਨਕਲ ਆ, ਨਾਗਣੀ ਦੀ ਨਕਲ ਹੁਣ ਚੱਲੀ ਜਾਂਦੀ ਹੈ।
ਜੀ, ਦਿਖਾਓਗੇ ਸਰ?
ਉਹ ਦਿਖਾਓ ਵੀ, ਆਹ ਦੇਖੋ ਜੀ, ਆਹ ਚੱਲੀ ਜਾਂਦੀ ਆ, ਆਹ ਨਕਲ ਹੈ ਉਹਦੀ ਨਾਗਣੀ ਦੀ।
ਜੀ। ਜੀ। ਜੀ।
ਤੇ ਅਜੇ ਵੀ ਸਾਡਾ ਪਰਿਵਾਰ ਜਿੰਨਾ ਵੀ ਹੈਗਾ, ਇਹ ਅਸੀਂ ਸ਼ਸਤਰ ਬਣਾਈ ਜਾਂਦੇ ਆ ਤੇ ਜਿਹੜਾ ਸਿੱਖ ਪਰਿਵਾਰ ਹੈ ਉਹਨੂੰ ਅਸੀਂ ਵੇਚੀ ਜਾਂਦੇ ਆ।
ਜੀ। ਜੀ, ਕਿੰਨੇ ਤਰ੍ਹਾਂ ਦੇ ਸ਼ਸਤਰ ਬਾਬਾ ਜੀ ਬਣਾਏ ਜਾ ਰਹੇ ਨੇ?
ਇਹ ਅਸੀਂ ਸਾਨੂੰ ਹੋ ਗਿਆ ਜੀ, ਮੈਨੂੰ ਹੋ ਗਿਆ ਪੈਂਤੀ ਸਾਲ ਸ਼ਸਤਰ ਬਣਾਉਂਦੇ ਨੂੰ।
ਜੀ, ਕਿਹੜੇ ਕਿਹੜੇ ਬਣਾ ਰਹੇ ਹੋ?
ਤੇ ਮੈਂ ਫਿਰ ਬਨਾਗਣੀ, ਬਰਛੇ, ਖੰਡੇ, ਕਿਰਪਾਨਾਂ, ਜਿੰਨੇ ਵੀ ਗੁਰੂ ਮਹਾਰਾਜ ਆ ਨਾਲ ਨਾਲ ਦਿਖਾਵਾਂਗੇ।
ਦਿਖਾਓਗੇ ਨਾਲ ਨਾਲ? ਜੀ।
ਆਹ ਨਾਗਣੀ ਆ ਗਈ, ਹੁਣ ਬਰਛੇ ਦਿਖਾ ਦਿੰਦੇ ਆ।
ਜੀ।
ਬਰਛੇ ਦਿਖਾਈ ਆ ਦੇਖੀ, ਆਹ ਨਿਸ਼ਾਨ ਸਾਹਿਬ ਗੁਰੂ ਦਾ, ਗੁਰੂ ਸਾਹਿਬ ਪਾਤਸ਼ਾਹ, ਗੁਰੂ ਛੇਵੇਂ ਪਾਤਸ਼ਾਹ ਦਾ ਆਹ ਨਿਸ਼ਾਨ ਸਾਹਿਬ ਅਸੀਂ ਆਪਣੇ ਹੱਥੋਂ ਤਿਆਰ ਕੀਤਾ।
ਜੀ। ਜੀ। ਜੀ।
ਹਾਂਜੀ, ਆਹ ਵੇਖੋ ਛੋਟੇ ਵੱਡੇ ਆ, ਛੋਟੇ ਦਿਖਾ,
ਜੀ। ਜੀ।
ਆਹ ਛੋਟਾ ਵੀ ਆਹ ਦੇਖੋ, ਆਹ ਵੇਖੋ ਉਸ ਤੋਂ ਛੋਟਾ, ਇਹ ਵੀ ਆਪਣੇ ਹੱਥੋਂ ਤਿਆਰ ਕੀਤਾ।
ਜੀ।
ਆਹ ਗੁਰੂ ਛੇਵੇਂ ਪਾਤਸ਼ਾਹ ਦਾ ਆਹ ਇਹਨੂੰ ਇਹਨੂੰ ਕੀ ਆਖਿਆ ਜਾਂਦਾ ਹੈ? ਇਹਨੂੰ ਸਫਾ ਜੰਗ ਆਖਿਆ ਜਾਂਦਾ ਹੈ।
ਜੀ।
ਇਹਨੂੰ ਸਫਾ ਸਿੰਘ ਦਾ ਨਾਂ ਹੈ, ਗੁਰੂ ਮਹਾਰਾਜ ਨੇ ਨਾਂ ਰੱਖਿਆ ਸਫਾ ਸਫਾ ਜੰਗ।
ਜੀ।
ਸਫਾ ਜੰਗ ਇਹਦਾ ਨਾਂ ਹੈ, ਜਿੱਥੇ ਚੱਲ ਪੈਂਦਾ ਹੈ ਨਾ ਉੱਥੇ ਪਾਰ ਹੀ ਕਰ ਦਿੰਦਾ ਇਹ।
ਜੀ।
ਇਹ ਵੀ ਗੁਰੂ ਮਹਾਰਾਜ ਨੂੰ ਮਹਾਰਾਜ ਨੇ ਕੱਢੇ, ਅਸੀਂ ਬਣਾਏ।
ਜੀ।
ਹਾਂਜੀ, ਫਿਰ ਫਿਰ ਉਹਦੇ ਬਾਅਦ ਵਿੱਚ ਆਹ ਸੂਆ ਆਹ ਸੂਆ ਬਣਾਏ, ਇਹ ਵੀ ਡੰਡੇ ਬਣਾਏ।
ਜੀ।
ਸਾਰਾ ਗੁਰੂ ਮਹਾਰਾਜ ਜੀ ਨੇ ਖੱਚਰ ਦਾ ਖੱਚਰ ਭਰ ਦਿੱਤੇ ਅਸੀਂ ਪੂਰਾ ਬਣਾ ਕੇ। ਮਹਾਰਾਜ ਮਹਾਰਾਜ ਖੁਸ਼ ਹੋ ਗਏ।
ਜੀ।
ਫਿਰ ਅਸੀਂ ਕਿਰਪਾਨਾਂ ਬਣਾ ਕੇ ਦਿੱਤੀ। ਆਹ ਕਿਰਪਾਨਾਂ ਚੱਕੀ, ਆਹ ਚੱਕੀ, ਆਹ ਵੇਖੋ, ਇਹ ਤਾਂ ਮਿਆਨ ਨਹੀਂ ਹੈ, ਉਹ ਚੱਕੋ ਉਧਰਲੀ ਕਿਰਪਾਨ।
ਆਹ ਵੇਖੋ ਜੀ, ਆਹ ਕਿਰਪਾਨ ਵੇਖੋ ਜੀ ਮਹਾਰਾਜ, ਆਹ ਕਿਰਪਾਨਾਂ ਵੇਖੋ ਜੀ ਮਹਾਰਾਜ ਜੀ। ਆਹ ਵੀ ਛੇਵੇਂ ਪਾਤਸ਼ਾਹ ਦੀ ਅਜੇ ਵੀ ਕਿਰਪਾਨ ਇਹਦੀ ਉੱਥੇ ਪਈ ਏ ਲੋਹਗੜ੍ਹ ਕਿਲੇ 'ਚ, ਉੱਥੇ ਜਾ ਕੇ ਮੌਜੂਦ ਪਏ ਨੇ।
ਜੀ। ਜੀ।
ਇਹ ਸਾਰਾ ਸਮਾਨ ਅਸੀਂ ਬਣਾ ਕੇ ਦਿੱਤਾ ਗੁਰੂ ਮਹਾਰਾਜ ਨੂੰ, ਖੱਚਰ ਤੇ ਖੱਚਰ ਭਰ ਦਿੱਤੇ, ਸਾਰਾ ਪੰਡ ਦਾ ਪੰਡ ਭਰ ਦਿੱਤੀ। ਫਿਰ ਗੁਰੂ ਮਹਾਰਾਜ ਆਖਣ ਲੱਗੇ ਕਿ ਐਂ ਕਰੋ, ਜਿੰਨਾ ਇਹਦੇ ਕੋਲ ਖਜ਼ਾਨਾ ਹੈਗਾ ਨਾ, ਇਹਨੂੰ ਦੇ ਦਿਓ।
ਜੀ। ਜੀ।
ਚਾਬੀ ਸਾਨੂੰ ਫੜਾਤੀ ਖਜ਼ਾਨੇ ਦੀ ਮਹਾਰਾਜ ਨੇ, ਚਾਬੀ ਫੜਾਤੀ।
ਜੀ।
ਜਿੱਥੇ ਖਜ਼ਾਨਾ ਸੀ ਨਾ, ਬੋਰੀ ਦੇ ਸਾਹ ਪਏ ਸੀ ਪੈਸੇ, ਉਹ ਪੈਸੇ ਪਏ ਸੀ, ਮੋਹਰਾਂ ਚੱਲਦੀ ਸੀ ਪੈਸਿਆਂ ਦੀ।
ਜੀ।
ਫਿਰ ਉੱਥੇ ਕੀ ਕੀਤਾ ਉਹਨਾਂ ਨੇ, ਚਾਬੀ ਫੜਾਤੀ ਕਿ ਜਿੰਨਾ ਇਹਨਾਂ ਨੂੰ ਚੱਕੇ ਜਾਂਦਾ ਨਾ ਪੈਸੇ, ਉਹਨਾਂ ਚੱਕ ਲੈਣ ਦਿਓ।
ਜੀ।
ਇੱਕ ਤੁਹਾਡੀ ਪਾਰਸੀ ਹੈ, ਉਹ ਪਾਰਸੀ ਨਹੀਂ ਮਾਰਨੀ।
ਜੀ।
ਉਹ ਚਾਬੀ ਜਦੋਂ ਖੋਲ ਲਈ ਗਏ, ਅੰਦਰ ਜਾ ਕੇ ਵੜੇ ਤਾਂ ਖਜ਼ਾਨਾ ਪੂਰਾ ਭਰਿਆ, ਦਾਣੇ ਵਾਂਗੂ ਪੈਸੇ ਪਏ ਨੇ।
ਜੀ।
ਉਹ ਅਸੀਂ ਵੀ ਪੰਡਾ ਮੰਨ ਮੰਨ ਕੇ ਨਾ, ਐ ਕਰਕੇ ਪੰਡਾ ਮੰਨ ਮੰਨ ਕੇ ਅਸੀਂ ਚੱਕ ਲਿੱਤੇ।
ਜੀ।
ਉਹ ਉਹਨੇ ਖੁਸ਼ ਹੋ ਗਿਆ ਉਹ ਵੀ ਕਿੰਨੇ ਕੁ ਚੱਕ ਲੈਣਗੇ ਇਹ, ਇਹਨਾਂ ਨੇ ਸ਼ਸਤਰ ਬਣਾਏ ਨਾ ਤੇ ਇਹਨਾਂ ਨੂੰ ਮਾਇਆ ਦੀ ਏ।
ਜੀ। ਜੀ।
ਫਿਰ ਸਾਨੂੰ ਮਾਇਆ ਤੇ ਚਾਬੀ ਫੜਾਤੀ, ਉਹ ਚਾਬੀ ਖੋਲ ਕੇ ਤੇ ਪੰਡਾ ਬੰਦ ਬੰਦ ਕੇ ਅਸੀਂ ਲੈ ਆਏ।
ਜੀ। ਬਾਬਾ ਜੀ, ਤੁਹਾਡੀ ਉਮਰ ਕਿੰਨੀ ਹੋ ਗਈ ਹੁਣ?
ਮੇਰੀ ਅਠਤਾਲੀ ਆਪਣੇ ਦੋ ਕਮ ਅੱਸੀ ਸਾਲ ਉਮਰ ਹੈ।
ਦੋ ਘੱਟ ਅੱਸੀ ਸਾਲ, ਅਠੱਤਰ ਸਾਲ ਉਮਰ ਹੋ ਗਈ ਤੁਹਾਡੀ।
ਹਾਂਜੀ।
ਜੀ। ਤੇ ਪੈਂਤੀ ਸਾਲ ਹੋ ਗਏ ਤੁਹਾਨੂੰ ਸ਼ਸਤਰ ਬਣਾਉਂਦੇ
ਸ਼ਸਤਰ ਬਣਾਉਣ ਨੂੰ। ਮੈਨੂੰ ਸੀ ਛੱਬੀ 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 ਸਤਾਈ ਸਾਲ ਸੀ ਉਮਰ ਸੀ ਨਾ ਮੇਰੀ, ਮੈਂ ਸ਼ਸਤਰ ਬਣਾਉਣ ਚਾਲੂ ਹੋ ਗਿਆ।
ਉਸ ਤੋਂ ਪਹਿਲਾਂ ਕੀ ਕਰਦੇ ਸੀਗੇ?
ਉਸ ਤੋਂ ਪਹਿਲਾਂ ਆ ਕੋਠੀਆਂ ਬਣਦੀ ਜਿਹੜੀ ਸਰੀਆ ਦਾ ਬੀਮ ਬੂਮ ਬਣਦਾ ਸੀ।
ਜੀ।
ਬੀਮ ਬਣਦੇ ਸੀ, ਮਿਸਤਰੀ ਇੱਟਾਂ ਲਾਉਂਦਾ ਹੈ ਤੇ ਸਰੀਆ ਦਾ ਕੰਮ ਅਸੀਂ ਕਰਦੇ ਸੀ।
ਸਰੀਏ ਦਾ ਕੰਮ ਕਰਦੇ। ਬਾਬਾ ਜੀ, ਤੁਸੀਂ ਗੰਗਾ ਨਗਰ ਛੱਡ ਕੇ ਪੰਜਾਬ ਕਦੋਂ ਆਏ ਹੋ?
ਨਹੀਂ, ਉੱਥੋਂ ਰਹਿੰਦੇ ਨੇ, ਅਸੀਂ ਉੱਥੋਂ ਬਣਾ ਕੇ ਮਾਲ ਗੱਡੀਆਂ ਦੇ ਚ ਲੈ ਆਉਂਦੇ ਨਾ। ਜਿੱਥੇ ਜਿੱਥੇ ਮੇਲਾ ਲੱਗਦਾ ਹੈ ਗੁਰੂ ਸਾਹਿਬ ਦਾ, ਉੱਥੇ ਅਸੀਂ ਮਾਲ ਅਸੀਂ ਦੁਕਾਨਾਂ ਲਾ ਲੈਂਦੇ ਹਾਂ, ਤੰਬੂ ਲਾ ਲੈਂਦੇ ਹਾਂ।
ਜੀ।
ਤੇ ਸਾਨੂੰ ਸਾਨੂੰ ਬਾਬੇ ਜੀ ਵੀ ਸਾਡੀ ਸਪੋਰਟ ਕਰਦੇ ਨੇ ਸਾਰੇ ਪਾਸੇ।
ਜੀ।
ਅਸੀਂ ਨਹੀਂ ਵੀ ਜਾਵਾਂਗੇ ਤੇ ਬਾਬਾ ਜੀ ਸਾਡੇ ਘਰੇ ਆ ਜਾਣਗੇ, ਉਹ ਕਹਿੰਦੇ ਵੀ ਤੁਸੀਂ ਆਓ ਸ਼ਸਤਰ ਲੈ ਕੇ।
ਜੀ। ਜੀ। ਤੇ ਤੁਸੀਂ ਵੀ ਅੰਮ੍ਰਿਤ ਛਕਿਆ ਨਾ ਬਾਅਦ ਦੇ ਵਿੱਚ?
ਅਸੀਂ ਮੈਨੂੰ ਅੰਮ੍ਰਿਤ ਛਕੇ ਨੂੰ ਹੋ ਗਿਆ ਜੀ ਪੈਂਤੀ ਛੱਤੀ ਸਾਲ ਹੋ ਗਏ ਅੰਮ੍ਰਿਤ ਛਕੇ ਨੂੰ।
ਜੀ। ਕਿਸ ਕਿਸ ਸੋਚ ਨਾਲ ਛਕਿਆ ਸੀ ਅੰਮ੍ਰਿਤ? ਅੰਮ੍ਰਿਤ ਕਿਸ ਸੋਚ ਸੋਚ ਨਾਲ ਛਕਿਆ ਸੀ ਤੁਸੀਂ?
ਅਸੀਂ ਇਹ ਛਕਿਆ ਜੀ, ਕੋਈ ਸਿੰਘ ਸੀ ਉੱਥੇ ਛੱਕ ਕੇ ਆ ਗਿਆ ਇੱਕ, ਉਹ ਆਖਣ ਲੱਗਿਆ ਕਿ ਸਾਨੂੰ ਕੋਈ ਪਤਾ ਨਹੀਂ ਸੀ ਸਾਨੂੰ, ਅਸੀਂ ਤਾਂ ਆਪਣੇ ਸਿਰੇ ਤੇ ਕੰਮ ਕਰਦੇ ਸੀ ਸਾਨੂੰ ਕੋਈ ਪਤਾ ਨਹੀਂ ਸੀ।
ਜੀ। ਜੀ।
ਉਹ ਸਾਡਾ ਸਿੰਘ ਆ ਗਿਆ ਇੱਕ ਸੱਜ ਕੇ, ਉਹ ਅਸੀਂ ਫਿਰ ਉਹਨੂੰ ਮਸਕਰੀ ਕਰ ਟਿਚਕਰਾ ਕਰਨ ਲੱਗੇ। ਮੈਂ ਕਿਹਾ ਤੂੰ ਲਿੰਗ ਬਣ ਗਿਆ।
ਹਾਂ।
ਉਹ ਸਾਰੇ ਆ ਗਏ, ਯਾਰ ਲਿੰਗ ਬਣ ਗਿਆ, ਲਿੰਗ ਬਣ ਗਿਆ ਯਾਰ, ਸਾਨੂੰ ਕੋਈ ਪਤਾ ਹੀ ਨਹੀਂ ਇਸੇ ਬਾਰੇ।
ਜੀ। ਜੀ।
ਉਹ ਫਿਰ ਜਦ ਅਸੀਂ ਜਦੋਂ ਲਿੰਗ ਬਣਿਆ, ਉਹ ਕਹਿੰਦਾ ਤੁਸੀਂ ਚੱਲੋ ਸਾਡੇ ਨਾਲ, ਤੈਨੂੰ ਅੰਮ੍ਰਿਤ ਛਕਾ ਕੇ ਲੈ ਆਵਾਂ।
ਜੀ।
ਉਹਨੇ ਫੌਜ ਸਜਾਈ ਸਾਡੀ, ਫਿਰ ਸਾਨੂੰ ਪਤਾ ਲੱਗਿਆ ਆਹ ਗੱਲਾਂ ਦਾ।
ਜੀ।
ਫਿਰ ਅਸੀਂ ਲਕੀਰ ਚ ਆਏ। ਫਿਰ ਬਾਬਾ ਜੀ ਆਖਣ ਲੱਗੇ ਤੁਸੀਂ ਇਹ ਕਰੋ, ਤੁਸੀਂ ਸ਼ਸਤਰ ਬਣਾਓ, ਸਰੀਆ ਸੁਰੇ ਦਾ ਕੰਮ ਛੱਡੋ।
ਜੀ।
ਫਿਰ ਅਸੀਂ ਥੋੜਾ ਬਹੁਤਾ ਸ਼ਸਤਰ ਬਣਾ ਕੇ ਲੈ ਗਏ, ਫਿਰ ਐਵੇਂ ਕਰਦੇ ਕਰਦੇ ਅਸੀਂ ਗਾਂਹ ਤੁਰ ਗਏ ਤੇ ਹੁਣ ਇਹ ਦੇਖਦੇ ਦੇਖਦੇ ਸਾਰੇ ਬਣਾਉਣ ਲੱਗੇ, ਸਾਰੇ ਆ ਗਏ।
ਜੀ ਜੀ
ਹਾਂਜੀ, ਇਸ ਤਰ੍ਹਾਂ ਕਰਕੇ ਮਤਲਬ ਅਸੀਂ ਸ਼ਸਤਰ ਹੁਣ ਬਣਾਏ ਬਣਾਈ ਜਾਂਦੇ। ਹੁਣ ਮੈਂ ਕੋਈ ਵੀ ਨਹੀਂ ਕੰਮ ਕਰਦਾ, ਸ਼ਸਤਰਾਂ ਦੀ ਕੰਮ ਕਰਦਾ। ਹੁਣ ਸ਼ਸਤਰਾਂ ਕੰਮ ਹੁਣ ਇਹ ਵੇਚ ਕੇ ਫਿਰ ਜਾ ਕੇ ਬਣਾਵਾਂਗੇ, ਫਿਰ ਅਸੀਂ ਮੁਕਤਸਰ ਆਵਾਂਗੇ।
ਜੀ। ਅਗਲੀਆਂ ਪੀੜ੍ਹੀਆਂ ਵੀ ਹੁਣ ਸ਼ਸਤਰ ਹੀ ਬਣਾਉਣਗੀਆਂ?
ਹੁਣ ਮੇਰੇ ਛੇ ਮੁੰਡੇ ਨੇ, ਛੇ ਦੇ ਛੇ ਮੁੰਡੇ ਮੇਰੇ ਇੱਥੇ ਹੀ ਨੇ, ਸਾਰੇ ਸ਼ਸਤਰ ਬਣਾਈ ਜਾਂਦੇ ਨੇ।
ਸਾਰੇ ਸ਼ਸਤਰ ਬਣਾਉਂਦੇ ਜੀ।
ਆਹੋ, ਆ ਵੀ ਮੁੰਡਾ ਹੈ ਮੇਰਾ, ਉੱਥੇ ਅੱਗੇ ਬੈਠੇ ਨੇ, ਉਹ ਕਿੱਕਰ ਥੱਲੇ ਜਥਾ ਜਥੇਦਾਰ ਹੈ ਹਰਲਾ, ਉੱਤੇ ਲੱਗਿਆ ਗੁਰੂ ਮਹਾਰਾਜ ਦਾ, ਉਹ ਵੀ ਮੇਰਾ ਮੁੰਡਾ ਹੈ।
ਜੀ ਜੀ ਜੀ। ਮਤਲਬ ਕਹਿ ਸਕਦੇ ਆ ਕਿ ਸਾਰਿਆਂ ਕੋਲ ਜਿਹੜੇ ਸ਼ਸਤਰ ਨੇ ਤੁਹਾਡੇ ਬਣਾਏ ਹੋਏ ਪਹੁੰਚਦੇ ਨੇ।
ਉਹਦੇ ਨਾਲ ਵੀ ਮੇਰਾ ਮੁੰਡਾ। ਸਾਰੇ ਸ਼ਸਤਰ ਅਸੀਂ ਅਸੀਂ ਬਣਾ ਬਣਾ ਕੇ ਤੇ ਸਿੱਖਾਂ ਨੂੰ ਅਸੀਂ ਵੇਚ ਰਹੇ ਹਾਂ ਦੁਕਾਨਾਂ ਲਾ ਲਾ ਕੇ।
ਜੀ ਜੀ। ਤੇ ਕਿੱਥੋਂ ਲੈ ਕੇ ਆਉਂਦੇ ਹੋ ਸਾਰਾ ਸਮਾਨ ਸ਼ਸਤਰ ਬਣਾਉਣ ਦਾ?
ਇਹ ਅਸੀਂ ਅਸੀਂ ਲੋਹੇ ਲੋਹਾ ਲੈ ਕੇ ਆਉਂਦੇ ਹਾਂ, ਬਸ ਲੋਹਾ ਲਿਆ ਕੇ ਤੇ ਭੱਠੀ 'ਚ ਕੁੱਟ-ਕੁੱਟ ਕੇ ਤੇ ਬਣਾਈ ਜਾਂਦੇ। ਹੱਥ ਵੇਖੋ ਸਾਡੇ,
ਜੀ।
ਆਹ ਵੇਖੋ ਹੱਥ ਸਾਡੇ, ਅਸੀਂ ਲੋਹਾ ਚੁੱਕ ਚੁੱਕ ਕੇ, ਦੇਖੋ ਪੈਰ ਸਾਡੇ ਸੁੱਜੇ ਪਏ ਨੇ। ਇਹ ਲੋਹੇ ਦੇ ਗਿਰ ਗਿਰ ਕੇ ਨਾ ਕੁੱਟਦੇ ਨਾ ਤੇ ਇੱਥੇ ਛੋਟੀ ਆ ਜਾਂਦੀ ਹੈ ਗਰਮ ਗਰਮ।
ਜੀ ਜੀ।
ਫਿਰ ਅਸੀਂ ਇਸ ਤਰ੍ਹਾਂ ਕਰਕੇ ਬਣਾ ਬਣਾ ਕੇ ਦੇਈ ਜਾਂਦੇ ਨੇ, ਮੁੰਡੇ ਰਗੜੀ ਜਾਂਦੇ ਨੇ, ਮਸ਼ੀਨ ਲਾਈ ਪਈ ਹੈ।
ਜੀ।
ਫਿਰ ਇੱਥੇ ਤਿਆਰ ਕਰਕੇ ਫਿਰ ਇੱਥੇ ਲਿਆਂਦੇ ਮੇਲੇ 'ਚ, ਫਿਰ ਸਿੱਖਾਂ ਨੂੰ ਅਸੀਂ ਸਪਲਾਈ ਕਰੀ ਜਾਂਦੇ ਹਾਂ।
ਜੀ। ਤੇ ਆ ਲੱਕੜ ਕਿੱਥੋਂ ਲੈ ਕੇ ਆਉਂਦੇ ਹੋ?
ਇਹ ਲੱਕੜ ਲੈ ਕੇ ਆਉਂਦੇ ਯੂਪੀ ਤੋਂ, ਉੱਥੇ ਬਣਾਉਂਦੇ ਨੇ ਮੀਆਂ ਮੁਸਲਮਾਨ, ਉਹਨਾਂ ਸਾਰਾ ਟੱਬਰ ਲੱਗੇ ਪਏ।
ਜੀ। ਜੀ। ਜੀ।
ਜੇ ਉਹਨਾਂ ਕੋਲੇ ਅਸੀਂ ਮੁੱਠੇ ਦੇ ਮੁੱਠੇ ਪੈਸੇ ਨਾਲ ਲਿਆਂਦੇ ਮੁੱਲ, ਫਿਰ ਇੱਥੇ ਲਿਆ ਕੇ ਗੱਡੀ ਕਰਾ ਲੈਂਦੇ ਆ, ਫਿਰ ਇੱਥੇ ਲਿਆ ਕੇ ਅਸੀਂ ਸਿੱਖਾਂ ਨੂੰ ਸਪਲਾਈ ਕਰੀ ਜਾਂਦੇ ਆ।
ਜੀ। ਜੀ।
ਫਿਰ ਜਿਹੜੇ ਜਿਹੜੇ ਸਿੱਖ ਹੈਗੇ ਨੇ ਆਪਣੇ, ਉਹ ਲਈ ਜਾਂਦੇ ਨੇ ਸਾਡੇ ਕੋਲੇ।
ਜੀ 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 ਜੀ।
ਹਾਂਜੀ ਹਾਂਜੀ।
ਸੋ ਗੱਲਬਾਤ ਕੀਤੀ ਬਾਬਾ ਜੀ ਦੇ ਨਾਲ, ਤੁਸੀਂ ਵੀ ਗੱਲਾਂ ਸੁਣੀਆਂ ਬਾਬਾ ਜੀ ਦੀਆਂ ਕਿ ਇਤਿਹਾਸ ਦੇ ਨਾਲ ਜੁੜੇ ਹੋਏ ਨੇ ਇਹ ਤੇ ਸ਼ਸਤਰ ਨੇ ਜਿਹੜੇ ਬਣਾ ਬਣਾ ਕੇ ਇਹ ਪਹੁੰਚਾ ਰਹੇ ਨੇ। ਹਰ ਜੀ ਹਰ ਇੱਕ ਨੂੰ ਸ਼ਸਤਰ ਆ ਜਿਹੜਾ ਇਹਨਾਂ ਵੱਲੋਂ ਜਾਂਦੇ ਆ, ਕਈ ਤਰ੍ਹਾਂ ਦੇ ਸ਼ਸਤਰ ਨੇ ਜਿਹੜੇ ਉਹ ਬਣਾਏ ਜਾਂਦੇ ਨੇ। ਮੈਂ ਤਸਵੀਰਾਂ ਕਹੂੰਗੀ ਕਿ ਇੱਕ ਵਾਰ ਦਿਖਾ ਦੇਣਗੇ। ਕਾਫੀ ਸਾਲਾਂ ਤੋਂ, ਪੈਂਤੀ ਚਾਲੀ ਸਾਲ ਤੋਂ ਇਹ ਸ਼ਸਤਰ ਇਸੇ ਤਰੀਕੇ ਦੇ ਨਾਲ ਬਣਾ ਰਹੇ ਨੇ ਤੇ ਆਪਦੀ ਸੇਵਾ ਵਾ ਜਿਹੜੀ ਨਿਭਾ ਰਹੇ ਨੇ। ਕਹਿੰਦੇ ਕਿ ਪਹਿਲਾਂ ਅਸੀਂ ਅੰਮ੍ਰਿਤ ਨਹੀਂ ਛਕਿਆ ਹੋਇਆ ਸੀਗਾ, ਇੱਕ ਲੜਕਾ ਅੰਮ੍ਰਿਤ ਛਕ ਕੇ ਆ ਜਾਂਦਾ, ਉਹਨੂੰ ਟੀਚਰਾਂ ਕਰਦੇ ਨੇ ਤੇ ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੂੰ ਪਤਾ ਲੱਗਦਾ ਕਿ ਅੰਮ੍ਰਿਤ ਛਕਣਾ ਕੀ ਹੁੰਦਾ। ਅੰਮ੍ਰਿਤ ਛਕਿਆ, ਗੁਰੂ ਗੁਰੂ ਦੇ ਲੜ ਲੱਗੇ ਤੇ ਗੁਰੂ ਨੇ ਇਹਨਾਂ ਦੀ ਸੇਵਾ ਵਾ ਜਿਹੜੀ ਕਿ ਸ਼ਸਤਰ ਬਣਾਉਣ ਦੇ ਵਿੱਚ ਲਗਾ ਦਿੱਤੀ ਹੈ ਤੇ ਸਾਰੇ ਸ਼ਸਤਰ ਆ ਜਿਹੜੇ ਕਿ ਹੁਣ ਇਹਨਾਂ ਵੱਲੋਂ ਬਣਾਏ ਜਾਂਦੇ ਨੇ। ਗੰਗਾ ਨਗਰ ਦੇ ਨੇ ਇਹ ਤੇ ਹੁਣ ਪੰਜਾਬ ਦੇ ਵਿੱਚ ਸ਼ਸਤਰ ਦੀ ਸਪਲਾਈ ਆ ਜਿਹੜੀ ਕਿ ਸਾਰੀ ਇਹਨਾਂ ਦੇ ਵੱਲੋਂ ਦਿੱਤੀ ਜਾਂਦੀ ਹੈ, ਇਹਨਾਂ ਦੇ ਪਰਿਵਾਰ ਦੇ ਵੱਲੋਂ ਦਿੱਤੀ ਜਾਂਦੀ ਹੈ।